ਜੁਗਨੂੰ, ਸ਼ਰਾਬੀ, ਝੰਡਾ ਅਮਲੀ। ਬਿਕਰਮ ਮਜੀਠੀਆ ਨੇ ਇਹ ਸ਼ਬਦ ਮੁੱਖ ਮੰਤਰੀ ਭਗਵੰਤ ਮਾਨ ਲਈ ਵਰਤੇ ਨੇ ਤੇ ਇੱਕ ਵਾਰ ਫਿਰ ਤੋਂ ਆਏ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਲਲਕਾਰ ਮਾਰੀ ਹੈ। ਤੇ ਉੱਥੇ ਹੀ ਭਰੀ ਸੱਥ ਦੇ ਵਿੱਚ ਜਿਹੜੇ ਕਿ ਬਾਕੀ ਵਿਰੋਧੀਆਂ ਨੂੰ ਵੀ ਜਿਹੜਾ ਕਿ ਤਿੱਖੇ ਨਿਸ਼ਾਨਿਆਂ ਦੇ ਨਾਲ ਸਾਧਿਆ ਗਿਆ ਹੈ ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਤੇ ਉੱਥੇ ਹੀ ਇਹ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ। ਤੇ ਦੂਜੇ ਪਾਸੇ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਅਕਾਲੀ ਦਲ ਆਈ ਹੈ ਤੇ ਉਹਨਾਂ ਨੇ ਕਿਹਾ ਕਿ ਦਿੱਲੀ ਨੂੰ ਜਾਣ ਦੇ ਲਈ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ, ਪਰ ਬੀਜੇਪੀ ਦੇ ਬੀਜੇਪੀ ਦੇ ਵੱਲੋਂ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਹੁਣ ਜਦੋਂ ਵੋਟਾਂ ਮੰਗਣ ਬੀਜੇਪੀ ਵਾਲੇ ਆਉਂਦੇ ਨੇ ਤਾਂ ਹੁਣ ਬੀਜੇਪੀ ਦਾ ਵਿਰੋਧ ਹੋ ਰਿਹਾ ਤੇ ਜਿਸ ਦੇ ਦੌਰਾਨ ਹੁਣ ਹੰਸਰਾਜ ਹੰਸ ਨੂੰ ਲੈ ਕੇ ਵੀ ਜਿਹੜਾ ਕਿ ਬਿਕਰਮ ਮਜੀਠੀਆ ਨੇ ਜਿਹੜਾ ਕਿ ਪਲਟਵਾਰ ਕੀਤਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ।
ਐ ਤਾਂ ਜੁਗਨੂੰ ਕਹਿੰਦੇ ਆ, ਕਦੇ ਉਹਨੂੰ ਝੰਡਾ ਅਮਲੀ ਕਹਿੰਦੇ ਆ। ਚਲੋ ਮੈਂ ਇਹ ਗੱਲਾਂ ਨਹੀਂ ਕਹਿਣੀਆਂ, ਐਵੇਂ ਮੇਰਾ ਨਾ ਲਿਖ ਦਿਓ ਭਾਈ, ਮੇਰੇ ਵੱਲੋਂ ਤਾਂ ਸਤਿਕਾਰਯੋਗ ਹੈ। ਕਹਿੰਦਾ ਕੱਲ ਦਾ ਮੈਂ ਵੇਖ ਰਿਹਾ ਸੀ ਬੀਬਾ ਜੀ, ਕਹਿੰਦਾ ਸਾਡੀ ਰੱਬ ਨੇ ਡਿਊਟੀ ਲਾਈ ਹੈ ਬਾਦਲਾਂ ਨੂੰ ਇੱਥੋਂ ਢਾਉਣਾ। ਆਹੋ, ਸੱਚੇ ਪਾਤਸ਼ਾਹ ਨੂੰ ਹੋਰ ਕੋਈ ਗੁਰਸਿੱਖ ਨਾ ਲੱਭਿਆ, ਤੇਰੇ ਵਾਂਗੂ ਤੇਰੇ ਵਾਂਗੂ ਜਿਹੜਾ ਪੌਣੀ ਬੋਤਲ ਸ਼ਰਾਬ ਪੀ ਕੇ ਟੇਢਾ ਪਿਆ ਰਹਿੰਦਾ, ਉਹਦੀ ਡਿਊਟੀ ਲਾਉਣੀ ਸੀ ਗੁਰੂ ਸਾਹਿਬ ਨੇ। ਐਡਾ ਝੂਠ, ਕੋਈ ਝੂਠ ਬੋਲਣ ਵੇਲੇ ਵੀ ਵੇਖ ਲਿਆ ਕਰ। ਜਿਹੜਾ ਬੇਸ਼ਰਮ ਬੰਦਾ, ਸਾਧ ਸੰਗਤ ਜੀ ਇੱਥੇ ਕਿੰਨੇ ਤੁਸੀਂ ਚ ਗਰਮੀ 'ਚ ਸਰਦੀ 'ਚ ਇਸ ਬੱਚੇ ਦੀ ਲਾਜ ਮੰਗੀ ਹੋਵੇ, ਉਸ ਮਾਂ ਦੇ ਸਿਰ ਤੇ ਹੱਥ ਰੱਖ ਕੇ ਝੂਠੀ ਸਹੁੰ ਖਾ ਗਿਆ ਕਿ ਮੈਨੂੰ ਇੱਕ ਵਾਰੀ ਮੁੱਖ ਮੰਤਰੀ ਬਣਾ ਦਿਓ, ਮੈਂ ਅੱਗੇ ਸ਼ਰਾਬ ਨਹੀਂ ਪੀਊਂਗਾ। ਦੱਸੋ ਪੀਣੀ ਛੱਡਤੀ? ਸ਼ਰਾਬ ਪੀਂਦਾ ਕਿ ਨਹੀਂ ਪੀਂਦਾ ਦੱਸ ਦਿਓ, ਤੁਹਾਨੂੰ ਸਾਰੇ ਨੂੰ ਪਤਾ। ਜਿਹੜਾ ਸ਼ਰਾਬ ਪੀ ਕੇ ਤਖਤ ਸਾਹਿਬ ਆ ਜੇ, ਜਿਹੜਾ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਆ ਜੇ, ਲੋਕ ਉਹਦੀਆਂ ਦੌੜਾਂ ਲਵਾਉਣ। ਜਿਹੜਾ ਸ਼ਰਾਬ ਪੀ ਕੇ ਪਾਰਲੀਮੈਂਟ 'ਚ ਚਲੇ ਜਾਵੇ, ਉਹਦੇ ਨਾਲ ਦੇ ਸਾਥੀ ਕਹਿਣ ਕਿ ਆਹ ਜੋੜੇ ਹੱਥ, ਸਾਡੀ ਕੁਰਸੀ ਬਦਲ ਦੇ। ਸਾਧ ਸੰਗਤ ਜੀ, ਉਹ ਉਹਦੀ ਡਿਊਟੀ ਪ੍ਰਮਾਤਮਾ ਲਾਊ। ਜਿਸ ਬੇਜੀ ਦੀ ਬੇਟੀ ਇਹ ਕਵੇ ਮੁੱਖ ਮੰਤਰੀ ਅੱਜ, ਇਹਦੀ ਬੇਟੀ ਸੀਰਤ ਕਹਿੰਦੀ ਹੈ ਮੈਨੂੰ ਸ਼ਰਮ ਆਉਂਦੀ ਹੈ, ਇਸ ਨੂੰ ਆਪ ਦਾ ਬਾਪ ਕਹਿੰਦਾ। ਜਿਹੜਾ ਬੇਟੀ ਦਾ ਨਹੀਂ ਉਹ ਕਦੇ ਪੰਜਾਬ ਦਾ ਬਣ ਸਕਦਾ? ਅੱਜ ਉਹ ਕਵੇ ਕਿ ਮੇਰੀ ਡਿਊਟੀ ਸੱਚੇ ਪਾਤਸ਼ਾਹ ਨੇ ਲਿਆ, ਵਾਹ ਬੱਲੇ ਤੇਰੇ। ਮੈਂ ਆ ਪੁਲਿਸ ਵਾਲੇ ਵੀਰ ਖਲੋਤੇ ਆ, ਤੁਹਾਡੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ, ਮੈਂ ਵੇਖਿਆ ਹੱਸ ਕੇ ਦੱਸ ਦਿਓ, ਵੀਹ ਵੀਹ ਦਿਨ ਇਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ। ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਚਾੜਤਾ। ਤੇ ਜੇ ਗੁੱਸਾ ਨਾ ਕਰ ਜੋ ਮਾੜਾ ਜਿਹਾ ਕੋਈ ਮੋਟਰਸਾਈਕਲ ਤੇ ਜਾਂਦਾ ਹੋਵੇ, ਇੱਕ ਅੱਧਾ ਹੀ ਪੈਗ ਲਾਇਆ ਹੋਵੇ, ਜਾਂ ਟਰੈਕਟਰ ਤੇ ਜਾਂਦਾ ਹੋਵੇ, ਨਾ ਲਾਇਆ ਕਰੋ। ਉਹਨੂੰ ਤਾਂ ਫੜ ਕੇ ਇੱਕ ਮਿੰਟ 'ਚ ਥਾਣੇ ਬਿਠਾ ਲੈਂਦੇ ਹੋ ਕਿ ਨਹੀਂ ਇਹਦੀ ਪੀਤੀ ਆ।
ਇਹ ਕਿਸੇ ਨੂੰ ਥੱਲੇ ਨਾ ਦੇ ਦੇ। ਜਿਹੜਾ ਮੁੱਖ ਮੰਤਰੀ ਸ਼ਰਾਬ ਦੀ ਬੋਤਲ ਪੀ ਕੇ ਪੰਜਾਬ ਚ ਲਾਈ ਜਾਂਦਾ, ਉਦੋਂ ਕਦੋਂ ਫੜ ਕੇ ਥਾਣੇ ਦੇਣਾ? ਉਹਦੇ ਲਈ ਕਾਨੂੰਨ ਵੱਖਰਾ, ਇਹ ਕਾਨੂੰਨ ਵੱਖਰਾ ਉਹਦੇ ਲਈ। ਖਾਦੀ ਪੀਤੀ 'ਚ ਬੇੜਾ ਗਰਕ ਪੰਜਾਬ ਦਾ ਕਰਨ ਤੇ ਲੱਗਿਆ। ਮੈਂ ਹੈਰਾਨ ਹੁੰਨਾ, ਆਹ ਇੱਥੇ ਆ ਦੋ ਇਹਦੇ ਐਮਐਲਏ, ਉਹ ਵੀ ਬੇਸ਼ਰਮ ਜੀ ਹੋਏ ਆ। ਮੈਂ ਵੇਖਿਆ ਆ, ਮੈਨੂੰ ਹੁਣੇ ਬਠਿੰਡੇ ਵਾਲੇ, ਮਾਨਸੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ, ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ, ਇੱਕ ਆ ਵਿਜੇ ਸਿੰਗਲਾ। ਆ ਮੈਂ ਪੜ੍ਹ ਰਿਹਾ ਸੀ, ਕਹਿੰਦਾ ਬਾਦਲ ਕੇ ਤਾਂ ਬੜੇ ਹੀ ਕਹਿੰਦਾ ਮਾੜੇ ਨੇ। ਅਗਲਾ ਨਾਰਾ ਉਹਦਾ ਕੱਲ ਦਾ ਸੀ, ਬਾਦਲ ਪਰਿਵਾਰ ਨੂੰ ਹਰਾ ਕੇ ਇਮਾਨਦਾਰ ਬੰਦਿਆਂ ਨੂੰ ਜਿਤਾਓ। ਬੱਲੇ ਤੇਰੇ ਆ ਕੇਜਰੀਵਾਲ, ਤੇਰਾ ਦੋ ਫੁੱਟ ਦਾ ਅੰਦਰ ਦਿੱਤਾ ਉੱਥੇ, ਤੂੰ ਤੇਰਾ ਨੰਬਰ ਹਲੇ ਤਾਂ ਬਚਿਆ ਫਿਰਦਾ, ਤੂੰ ਭਾਜਪਾ ਦੀ ਟੌਟੀ ਕਰਦਾ। ਤੇ ਜਿਹੜੇ ਤੂੰ ਦੋ ਫੜੇ ਸੀ, ਆ ਅਨਮੋਲ ਰਤਨਾ ਤੇ ਦੂਜਾ ਸਿੰਗਲਾ, ਆਈ ਵਾਰੀ ਤੇਰੀ ਸਟੇਜ ਤੇ ਚੜਦੇ, ਤੂੰ ਆਪ ਗਵਾਹ ਇੱਕ ਦਾ ਵਿਜੇ ਸਿੰਗਲੇ ਦੇ ਕੇਸ 'ਚ, ਉਹ ਤਾਂ ਤੇਰੇ ਨਾਲ ਬਹਿੰਦੇ ਨੇ ਤੇ ਬਾਕੀ ਹੋ ਗਏ ਮਾੜੇ, ਬਾਕੀ ਹੋ ਗਏ ਚੋਰ, ਤੇ ਤੂੰ ਕੱਲਾ ਕੱਟੜ ਇਮਾਨਦਾਰ। ਸਭ ਤੋਂ ਮੈਂ ਕਹਿੰਦਾ ਕੱਟੜ ਧੋਖੇਬਾਜ਼, ਕੱਟੜ ਬੇਈਮਾਨ, ਕੱਟੜ ਮਜਮਾਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ ਮਾਨ ਹੈ। ਇਸ ਲਈ ਮੈਂ ਗੱਲਾਂ ਤਾਂ ਬਹੁਤ ਨੇ ਆ, ਮੈਨੂੰ ਲੱਗਦਾ ਸੁਖਬੀਰ ਜੀ ਤੇ ਭੈਣ ਜੀ ਵੀ ਕਾਹਲੇ ਪੈ ਰਹੇ ਆ, ਮੈਂ ਲੰਮੀ ਗੱਲ 'ਚ ਨਹੀਂ ਜਾਂਦਾ। ਮਗਰ ਅੱਜ ਜੇ ਸਿੱਧੂ ਮੂਸੇ ਵਾਲੇ ਦਾ ਕਤਲ ਦਾ ਕੋਈ ਜ਼ਿੰਮੇਵਾਰ ਹੈ, ਅੱਜ ਸੁਪਰੀਮ ਕੋਰਟ 'ਚ ਜਾ ਕੇ ਵੀ ਇਹਨਾਂ ਦੇ ਵਕੀਲ ਨੇ ਗੱਲ ਮੰਨ ਲਈ, ਜੇ ਅਸੀਂ ਸਿਕਿਉਰਿਟੀ ਦੀ ਕਟੌਤੀ ਨਾ ਕਰਦੇ। ਉਹ ਸਿਕਿਉਰਿਟੀ ਕਿਹਨੇ ਕਟਾਈ? ਭਗਵੰਤ ਮਾਨ ਨੇ। ਉਹਦਾ ਇਸ਼ਤਿਹਾਰ ਕਿਹਨੇ ਦਿੱਤਾ? ਖਬਰ ਕਿਹਨੇ ਦਿੱਤੀ? ਇਹਨਾਂ ਦੇ ਐਡਵਾਈਜ਼ਰ ਪੰਨੂ ਨੇ। ਜੇ ਕਿਥੇ ਉਹ ਨਾ ਖਬਰ ਲੀਕ ਹੁੰਦੀ, ਜੇ ਸਿਕਿਉਰਿਟੀ ਨਾ ਕਟਾਈ ਹੁੰਦੀ, ਅੱਜ ਸ਼ਾਇਦ ਉਹ ਨੌਜਵਾਨ ਪੁੱਤ ਸਰਦਾਰ ਬਲਕੌਰ ਸਿੰਘ ਦਾ ਮੁੰਡਾ ਜਿਉਂਦਾ ਹੁੰਦਾ, ਮਗਰ ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ। ਇਸ ਲਈ ਮੈਂ ਇਹ ਵੀ ਭੈਣ ਜੀ ਤੁਹਾਡੇ ਤੋਂ ਅਪੀਲ ਕਰਦਾ ਕਿ ਪਾਰਲੀਮੈਂਟ 'ਚ ਜਾ ਕੇ ਅੱਜ ਜਦ Honourable High Court, Supreme Court 'ਚ ਇਹ ਗੱਲ ਮੰਨੀ ਗਈ ਹੈ ਕਿ ਉਹਦਾ ਮੌਤ ਦਾ ਕਾਰਨ ਜ਼ਿੰਮੇਵਾਰ ਭਗਵੰਤ ਮਾਨ ਹੈ, ਤੇ ਇਹ ਪਰਚਾ ਦਰਜ ਕਰਾਉਣ ਦੀ ਆਵਾਜ਼ ਵੀ ਤੁਸੀਂ ਜਾ ਕੇ ਉਠਾਓਗੇ ਕਿ ਆਉਣ ਵਾਲੇ ਦਿਨਾਂ 'ਚ ਇਸ ਮੁੱਖ ਮੰਤਰੀ ਤੇ ਪਰਚਾ ਵੀ ਦਰਜ ਹੋਵੇ। ਅਗਲੀ ਗੱਲ ਭੈਣ ਜੀ, ਤੁਹਾਡੇ ਏਮਸ ਦੀ, ਤੁਹਾਡੇ ਕੀਤੇ ਹੋਏ ਕੰਮਾਂ ਦੀ, ਇਹਦੀ ਕੋਈ ਅੰਤ ਨਹੀਂ। ਅੱਜ ਤੁਹਾਡੇ ਖਿਲਾਫ ਆ ਤਿੰਨ ਚਾਰ ਉਮੀਦਵਾਰ ਖਲੋਤੇ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰਨੀ, ਮਗਰ ਮੈਂ ਇੱਕ ਗੱਲ ਖੁੱਡੀਆਂ ਸਾਹਿਬ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ। ਤੁਸੀਂ ਐਗਰੀਕਲਚਰ ਦੇ ਵਜ਼ੀਰ ਹੋ, ਖੇਤੀਬਾੜੀ ਮਹਿਕਮਾ ਤੁਹਾਡੇ ਕੋਲ ਹੈ। ਤੁਸੀਂ ਇਹ ਗੱਲ ਕਹਿੰਦੇ ਸਨ, ਤੁਹਾਡੀ ਅਨਮੋਲ ਗਗਨ ਮਾਨ ਨੇ ਗੱਲ ਕਹੀ ਸੀ ਕਿ ਸਾਨੂੰ ਇੱਕ ਵਾਰੀ ਮੌਕਾ ਦਿਓ, ਐ ਮਾਰਦੀ ਐ ਐਂ ਕਰਦੀ ਸੀ, ਕਹਿੰਦੀ ਇੱਕ ਵਾਰੀ ਮੌਕਾ ਦਿਓ, ਆ ਮੋਦੀ ਤਾਂ ਐਮਐਸਪੀ ਨਹੀਂ ਦਿੰਦਾ, ਕੇਜਰੀਵਾਲ ਦਊ, ਅਸੀਂ ਦਵਾਂਗੇ। ਦੇਤੀ ਜੀ ਐਮਐਸਪੀ ਤੁਹਾਨੂੰ? ਦੇਤੀ ਕਿ ਨਹੀਂ ਦੇਤੀ? ਐਮਐਸਪੀ ਤਾਂ ਕੀ ਦੇਣੀ ਸੀ, ਆ ਖਰਾਬੇ ਨਾਲ, ਕਦੇ ਗੁਲਾਬੀ ਸੁੰਡੀ ਨਾਲ, ਕਦੇ ਗੜੇ ਮਾਰ ਨਾਲ ਜਿਹੜੀ ਫਸਲ ਖਰਾਬ ਹੋਈਆਂ, ਜਿਹੜੇ ਕਹਿੰਦੇ ਸੀ ਗਰਦਾਵਰੀ ਮਗਰੋਂ ਹੋਊ, ਵੀਹ ਹਜ਼ਾਰ ਰੁਪਈਆ ਪਹਿਲਾਂ ਉਹ ਕਿੱਥੇ ਦੇ ਕੇ ਗਿਆ? ਕਿੱਥੇ ਕਿਸਾਨਾਂ ਦੀ ਬਾਂਹ ਨਹੀਂ ਫੜੀ, ਕਿਸਾਨ ਖੁਦਕੁਸ਼ੀ ਨਹੀਂ ਰੁਕ ਰਹੀ। ਔਰ ਸਾਧ ਸੰਗਤ ਜੀ, ਕੱਲੀ ਇਹ ਗੱਲ ਨਹੀਂ, ਸਾਡੀਆਂ ਮਾਵਾਂ ਬੈਠੀਆਂ ਨੇ, ਇਹ ਕਹਿੰਦੇ ਸੀ ਪਾ ਦਿਓ ਵੋਟ ਝਾੜੂ ਨੂੰ ਤੇ ਅਸੀਂ ਹਜ਼ਾਰ ਹਜ਼ਾਰ ਰੁਪਈਆ ਦਵਾਂਗੇ। ਆ ਮਾਰਚ ਬਾਈ ਚ ਸਰਕਾਰ ਬਣੀ ਆ, ਅੱਜ ਜੂਨ ਦਾ ਮਹੀਨਾ ਚੜ੍ਹਨ ਨੂੰ ਆਇਆ, ਛੱਬੀ ਮਹੀਨੇ। ਜੇ ਇੱਕ ਘਰ 'ਚ ਦਾਦੀ ਮਾਂ, ਉਹਦੀ ਮਾਤਾ, ਨੌ ਬੇਟੀ, ਗਾਂਹ ਉਹਦੀ ਭੈਣ ਹੈ, ਜੇ ਪੰਜ ਜੀਆਂ ਦਾ ਇੱਕ ਲੱਖ ਤੀਹ ਹਜ਼ਾਰ ਕੱਲੇ ਕੱਲੇ ਘਰ ਦਾ ਦੇਣ ਵਾਲਾ ਝਾੜੂ ਵਾਲਿਆਂ ਦਾ ਬੈਠਾ, ਜੇ ਦੇ ਦੇਣ, ਜੇ ਵੋਟਾਂ ਮੰਗਣ ਆਉਣ ਤੇ ਤੁਸੀਂ ਇੱਕੋ ਗੱਲ ਕਰਿਓ, ਸਾਡਾ ਹੱਕ ਇੱਥੇ ਰੱਖ, ਤੇ ਫੇਰ ਤੂੰ ਵੋਟ ਦਾ ਹੱਕਦਾਰ।